ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਾਖੀ ਹੈ ਉਸ ਸਮੇਂ ਦੀ ਜਦੋਂ ਹਿੰਦੂ ਪੁਜਾਰੀ ਗੁਰੂ ਨਾਨਕ ਦੇਵ ਜੀ ਨੂੰ ਮੰਦਰ ਵਿੱਚ ਆਰਤੀ ਪੜ੍ਹਨ ਲਈ ਲੈ ਗਏ, ਪਰ ਜੋ ਗੁਰੂ ਜੀ ਨੇ ਕੀਤਾ ਉਸ ਨੇ ਸਭ ਨੂੰ ਹੈਰਾਨ ਕਰ ਦਿੱਤਾ। ਚਲੋ ਆਓ ਸੁਣੀਏ ਇਹ ਰੂਹਾਨੀ ਘਟਨਾ। ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਯਾਤਰਾ ਕਰਦੇ ਕਰਦੇ ਪੁਰੀ ਜਗਨਨਾਥ ਪਹੁੰਚ ਗਏ। ਪੁਰੀ ਜਗਨਨਾਥ ਜਿਹੜਾ ਸ਼ਹਿਰ ਹੈ, ਇਹ ਸਮੁੰਦਰ ਦੇ ਕੰਢੇ ਪੈਂਦਾ ਹੈ। ਇਹ ਹਿੰਦੂਆਂ ਦਾ ਇੱਕ ਬਹੁਤ ਹੀ ਵੱਡਾ ਤੀਰਥ ਸਥਲ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਜਗਨਨਾਥ ਮੰਦਰ ਦੇ ਕੋਲ ਪਹੁੰਚੇ ਤਾਂ ਉਹਨਾਂ ਨੇ ਮੰਦਰ ਤੋਂ ਥੋੜ੍ਹੀ ਜਿਹੀ ਦੂਰ ਇੱਕ ਖਾਲੀ ਜਗ੍ਹਾ ਦੇਖ ਕੇ ਆਪਣਾ ਡੇਰਾ ਲਗਾ ਲਿਆ। ਭਾਈ ਮਰਦਾਨੇ ਨੇ ਰਬਾਬ ਵਜਾਉਣੀ ਸ਼ੁਰੂ ਕਰ ਦਿੱਤੀ। ਗੁਰੂ ਜੀ ਸ਼ਬਦ ਕੀਰਤਨ ਗਾਉਣ ਲੱਗੇ। ਗੁਰੂ ਜੀ ਦੇ ਸ਼ਬਦਾਂ ਨੂੰ ਸੁਣ ਕੇ ਕਈ ਸਾਰੇ ਲੋਕ ਗੁਰੂ ਜੀ ਦੇ ਕੋਲ ਆਣ ਕੇ ਖਲੋ ਗਏ ਤੇ ਹੱਥ ਜੋੜ ਕੇ ਗੁਰੂ ਜੀ ਦੇ ਕੀਰਤਨ ਦਾ ਆਨੰਦ ਲੈਣ ਲੱਗੇ। ਲੋਕਾਂ ਨੂੰ ਇਕੱਠਾ ਹੋਇਆ ਦੇਖ ਕੇ ਮੰਦਰ ਦਾ ਪੁਜਾਰੀ ਵੀ ਗੁਰੂ ਜੀ ਦੇ ਕੋਲ ਆਣ ਕੇ ਖੜ੍ਹਾ ਹੋ ਗਿਆ ਤੇ ਕੁਝ ਦੇਰ ਬਾਅਦ ਦੋਨੇ ਹੱਥ ਜੋੜ ਕੇ ਗੁਰੂ ਜੀ ਨੂੰ ਬੇਨਤੀ ਕਰਨ ਲੱਗਾ ਕਿ ਗੁਰੂ ਜੀ, ਆਰਤੀ ਹੋਣ ਦਾ ਸਮਾਂ ਆ ਚੁੱਕਿਆ ਹੈ ਤੇ ਮੇਰੀ ਆਪ ਜੀ ਨੂੰ ਬੇਨਤੀ ਹੈ ਕਿ ਤੁਸੀਂ ਵੀ ਸਾਡੇ ਨਾਲ ਮੰਦਰ ਦੇ ਅੰਦਰ ਚੱਲੋ ਤੇ ਆਰਤੀ ਵਿੱਚ ਆਪਣੀ ਹਾਜ਼ਰੀ ਲਵਾਓ। ਤਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮੁਸਕਰਾ ਕੇ ਪੁਜਾਰੀ ਦੇ ਨਾਲ ਚੱਲ ਪਏ ਤੇ ਜਦੋਂ ਗੁਰੂ ਜੀ ਮੰਦਰ ਦੇ ਅੰਦਰ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਮੰਦਰ ਨੂੰ ਕਈ ਸਾਰੇ ਬਨਾਵਟੀ ਫੁੱਲਾਂ ਤੇ ਸਿਤਾਰਿਆਂ ਦੇ ਨਾਲ ਸਜਾਇਆ ਗਿਆ ਹੈ। ਚਾਰੇ ਪਾਸੇ ਤੋਂ ਪੂਰਾ ਮੰਦਰ ਝਿਲਮਿਲ ਝਿਲਮਿਲ ਕਰਦਾ ਦਿਖਾਈ ਦੇ ਰਿਹਾ ਸੀ। ਪੁਜਾਰੀ ਦੇ ਹੱਥ ਵਿੱਚ ਜਿਹੜਾ ਆਰਤੀ ਵਾਲਾ ਥਾਲ ਸੀ, ਉਸ ਨੂੰ ਆਲੇ ਦੁਆਲੇ ਤੋਂ ਹੀਰੇ ਮੋਤੀਆਂ ਨਾਲ ਸਜਾਇਆ ਗਿਆ ਸੀ ਤੇ ਥਾਲ ਦੇ ਅੰਦਰ ਇੱਕ ਬਹੁਤ ਵੱਡਾ ਦੀਵਾ ਰੱਖ ਕੇ ਮੂਰਤੀ ਦੀ ਪੂਜਾ ਕੀਤੀ ਜਾ ਰਹੀ ਸੀ ਤੇ ਕਈ ਸਾਰੇ ਲੋਕ ਕੋਲ ਖਲੋ ਕੇ ਮੂਰਤੀ ਦੇ ਉੱਪਰ ਫੁੱਲਾਂ ਦੀ ਬਰਸਾਤ ਕਰ ਰਹੇ ਸਨ ਤੇ ਪੁਜਾਰੀ ਮੂਰਤੀ ਦੇ ਸਾਹਮਣੇ ਖਲੋ ਕੇ ਥਾਲ ਨੂੰ ਉੱਪਰ ਥੱਲੇ ਘੁਮਾ ਕੇ ਮੂਰਤੀ ਦੀ ਪੂਜਾ ਕਰ ਰਿਹਾ ਸੀ।
ਤਾਂ ਇਹ ਸਭ ਦੇਖ ਕੇ ਗੁਰੂ ਜੀ ਮੰਦਰ ਤੋਂ ਬਾਹਰ ਆ ਗਏ
ਤੇ ਇੱਕ ਐਸੀ ਜਗ੍ਹਾ ਤੇ ਬੈਠ ਗਏ ਜਿੱਥੇ ਮਨੁੱਖ ਦੇ ਦੁਆਰਾ ਬਣਾਈ ਗਈ ਕੋਈ ਛੱਤ ਨਹੀਂ ਸੀ, ਸਗੋਂ ਰੱਬ ਦੀ ਬਣਾਈ ਹੋਈ ਨੀਲੀ ਛੱਪਰ ਤਾਰਿਆਂ ਨਾਲ ਜਗਮਗ ਜਗਮਗ ਕਰ ਰਹੀ ਸੀ। ਜਦੋਂ ਪੁਜਾਰੀਆਂ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਗੁਰੂ ਜੀ ਆਰਤੀ ਵਿੱਚ ਸ਼ਾਮਿਲ ਨਹੀਂ ਹੋਏ, ਤਾਂ ਉਹ ਕ੍ਰੋਧ ਵਿੱਚ ਆ ਗਏ ਤੇ ਬਾਹਰ ਆ ਕੇ ਗੁਰੂ ਜੀ ਤੋਂ ਪੁੱਛਣ ਲੱਗੇ ਕਿ ਤੁਸੀਂ ਸਾਡੇ ਨਾਲ ਆਰਤੀ ਵਿੱਚ ਸ਼ਾਮਲ ਕਿਉਂ ਨਹੀਂ ਹੋਏ? ਤਾਂ ਗੁਰੂ ਜੀ ਕਹਿਣ ਲੱਗੇ ਕਿ ਪੁਜਾਰੀ ਜੀ, ਮੈਂ ਤਾਂ ਬਾਹਰ ਬੈਠ ਕੇ ਜਗਤ ਦੇ ਮਾਲਕ ਦੀ ਆਰਤੀ ਕਰਦਾ ਰਿਹਾ ਹਾਂ। ਤਾਂ ਪੁਜਾਰੀ ਗੁਰੂ ਜੀ ਨੂੰ ਕਹਿਣ ਲੱਗਾ ਕਿ ਅਸੀਂ ਕੁਝ ਸਮਝੇ ਨਹੀਂ ਕਿ ਤੁਸੀਂ ਕਿਹੜੀ ਆਰਤੀ ਦੀ ਗੱਲ ਕਰ ਰਹੇ ਹੋ, ਕਿਉਂਕਿ ਆਰਤੀ ਤਾਂ ਸਿਰਫ ਮੰਦਰ ਦੇ ਅੰਦਰ ਹੀ ਚੱਲ ਰਹੀ ਸੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪੁਜਾਰੀ ਨੂੰ ਸਮਝਾਉਂਦਿਆਂ ਕਿਹਾ ਕਿ ਪੁਜਾਰੀ ਜੀ, ਅਸੀਂ ਮਨੁੱਖ ਦੇ ਦੁਆਰਾ ਬਣਾਈ ਗਈ ਕਿਸੇ ਮੂਰਤੀ ਦੀ ਪੂਜਾ ਨਹੀਂ ਕਰਦੇ, ਬਲਕਿ ਇਸ ਜਗਤ ਨੂੰ ਬਣਾਉਣ ਵਾਲੇ ਮਾਲਕ ਦੀ ਆਰਤੀ ਕਰਦੇ ਹਾਂ। ਜਿਸ ਤੋਂ ਬਾਅਦ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਰਬਾਬ ਵਜਾਉਣ ਲਈ ਕਿਹਾ ਤੇ ਇੱਕ ਸ਼ਬਦ ਉਚਾਰਿਆ, ਗਗਨ ਮੈਂ ਥਾਲ ਰਬੀ ਚੰਦ ਦੀਪਕ ਬਣੇ, ਤਾਰਿਕਾ ਮੰਡਲ ਜਨਕ ਮੋਤੀ ਧਨਾਸਰੀ ਰਾਗ ਦਾ ਸ਼ਬਦ ਉਚਾਰਿਆ।
ਜਿਸ ਪਰਮਾਤਮਾ ਦੀ ਅਸੀਂ ਆਰਤੀ ਕਰਦੇ ਹਾਂ, ਉਹ ਇਸ ਜਗਤ ਦਾ ਮਾਲਕ ਹੈ ਤੇ ਇਹ ਮਾਲਕ ਸਿਰਫ ਮੰਦਰ ਦੇ ਅੰਦਰ ਹੀ ਨਹੀਂ, ਬਲਕਿ ਹਰ ਥਾਂ, ਹਰ ਚੀਜ਼ ਵਿੱਚ ਮੌਜੂਦ ਹੈ। ਸਾਰੀ ਕਾਇਨਾਤ ਉਸ ਦੀ ਆਰਤੀ ਕਰਦੀ ਹੈ। ਆਸਮਾਨ ਇੱਕ ਥਾਲ ਹੈ, ਸੂਰਜ ਤੇ ਚੰਦ ਉਸ ਥਾਲ ਵਿੱਚ ਦੋ ਦੀਵੇ ਹਨ, ਤਾਰੇ ਮੋਤੀ ਤੇ ਰੁੱਖ ਫੁੱਲ ਹਨ। ਮੱਠੀ ਮੱਠੀ ਚੱਲ ਰਹੀ ਹਵਾ ਆਰਤੀ ਦਾ ਸ਼ੋਰ ਹੈ ਤੇ ਮਾਲਕ ਇਸ ਆਰਤੀ ਨੂੰ ਕਬੂਲ ਕਰ ਰਿਹਾ ਹੈ। ਇਹ ਆਰਤੀ ਦਿਨ ਰਾਤ ਚੱਲਦੀ ਹੈ ਤੇ ਤੁਸੀਂ ਵੀ ਇਸ ਆਰਤੀ ਵਿੱਚ ਜ਼ਰੂਰ ਸ਼ਾਮਿਲ ਹੋਇਆ ਕਰੋ,
ਕਿਉਂਕਿ ਮਾਲਕ ਦੀ ਅਸਲੀ ਆਰਤੀ ਇਹੀ ਹੈ। ਪੁਜਾਰੀ ਨੂੰ ਗੁਰੂ ਜੀ ਦੇ ਉਪਦੇਸ਼ ਸਮਝ ਆ ਗਏ ਕਿ ਮਾਲਕ ਸਿਰਫ ਮੰਦਰ ਦੇ ਅੰਦਰ ਹੀ ਨਹੀਂ, ਬਲਕਿ ਕਣ ਕਣ ਵਿੱਚ ਵਸਿਆ ਹੋਇਆ ਹੈ ਤੇ ਉਸ ਨੇ ਗੁਰੂ ਜੀ ਦੇ ਸਾਹਮਣੇ ਨੀਵੀਂ ਪਾ ਲਈ।
ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਾਖੀ ਰਾਹੀਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਰੱਬ ਦੀ ਅਸਲ ਆਰਤੀ ਰੀਤੀ ਰਿਵਾਜਾਂ ਦੀ ਨਹੀਂ, ਸੱਚੇ ਮਨ ਦੀ ਹੁੰਦੀ ਹੈ। ਗੁਰੂ ਨਾਨਕ ਦੇਵ ਜੀ ਨੇ ਜਗਤ ਨੂੰ ਇਹ ਸਬਕ ਦਿੱਤਾ ਕਿ ਸਾਰੀ ਸ੍ਰਿਸ਼ਟੀ ਹੀ ਥਾਲ ਹੈ ਤੇ ਰੱਬ ਦੀ ਆਰਤੀ ਕੌਣ ਕਰੇ ਜਦ ਰੱਬ ਆਪ ਹੀ ਰੌਸ਼ਨੀ ਹੈ। ਆਸ ਹੈ ਕਿ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਵੇਗੀ। ਅਜਿਹੀਆਂ ਹੋਰ ਸਾਖੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਲਾਈਕ ਕਰੋ। ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।